University of Science and Technology of China ਇਹ ਇੱਕ ਇਸ ਤਰ੍ਹਾਂ ਦਾ ਲੈਂਜ ਡਿਵੈਲਪ ਕਰ ਰਹੇ ਆ ਜਿਹਨੂੰ ਅੱਖ ਦੇ ਵਿੱਚ ਲਾਉਣ ਨਾਲ ਬੰਦਾ ਰਾਤ ਨੂੰ ਵੀ ਹਨੇਰੇ ਦੇ ਵਿੱਚ ਵੀ ਦੇਖ ਸਕਦਾ। ਸਾਡੀ ਅੱਖ ਜਿਹੜੀ ਆ ਉਹ visible light, visible light ਅਸਲ ਦੇ ਵਿੱਚ ਰੈੱਡ, ਬਲੂ, ਯੈਲੋ, ਗ੍ਰੀਨ ਤੇ ਵਾਇਲਟ ਕਲਰ ਜਿਹੜੇ visible light ਦੇ ਵਿੱਚ ਹੁੰਦੇ ਆ, ਜਿਹਨੂੰ ਸਾਡੀ ਅੱਖ ਦੇਖ ਸਕਦੀ ਹੈ। ਪਰੰਤੂ ਹਨੇਰੇ ਦੇ ਵਿੱਚ ਇਹ ਕਲਰ ਨਹੀਂ ਹੁੰਦੇ ਤਾਂ ਸਾਡੀ ਅੱਖ ਉਹ ਚੀਜ਼ਾਂ ਨਹੀਂ ਦੇਖ ਸਕਦੀ। Visible light ਦੀ ਜਿਹੜੀ ਵੇਵਲੈਂਥ ਆ ਉਹ 400 ਤੋਂ ਲੈ ਕੇ 700 ਨੈਨੋਮੀਟਰ ਤੱਕ ਹੁੰਦੀ ਆ। ਪਰ ਧਰਤੀ ਦੇ ਉੱਤੇ ਇੱਕ ਹੋਰ ਲਾਈਟ ਵੀ ਆ ਜਿਹਨੂੰ infraredlight ਕਹਿੰਦੇ ਆ, ਕਿਉਂਕਿ ਧਰਤੀ ਦੇ ਉੱਤੇ ਮੌਜੂਦ ਹਰੇਕ ਉਹ ਆਬਜੈਕਟ, ਹਰੇਕ ਉਹ ਚੀਜ਼ ਜਿਹਦਾ ਟੈਂਪਰੇਚਰ -275.15 ਡਿਗਰੀ ਸੈਲਸੀਅਸ ਤੋਂ ਉੱਤੇ ਆ, ਇਹਨੂੰ ਐਬਸੋਲਿਊਟ ਜ਼ੀਰੋ ਟੈਂਪਰੇਚਰ ਕਹਿੰਦੇ ਆ। ਉਹ ਹਰੇਕ ਆਬਜੈਕਟ ਇੱਕ ਥਰਮਲ ਰੇਡੀਏਸ਼ਨ ਪੈਦਾ ਕਰਦਾ, ਉਹਦੇ ਤੋਂ ਇੱਕ ਇਨਫਰਾਰੈੱਡ ਜਿਹੜੀ ਲਾਈਟ ਆ ਉਹ ਪੈਦਾ ਹੁੰਦੀ ਆ। ਇਹ infraredlight ਨੂੰ ਦੋ ਭਾਗਾਂ ਦੇ ਵਿੱਚ, ਨੀਅਰ infraredlight ਤੇ ਫਾਰ infraredlight, ਇਹਦੇ ਵਿੱਚ ਵੰਡਿਆ ਜਾਂਦਾ। ਨੀਅਰ infraredlight ਇਹਨੂੰ ਇਸ ਲਈ ਕਹਿੰਦੇ ਆ ਕਿਉਂਕਿ ਇਹਦੀ ਜਿਹੜੀ ਵੇਵਲੈਂਥ ਆ ਉਹ 700 ਤੋਂ ਲੈ ਕੇ 1400 ਨੈਨੋਮੀਟਰ ਤੱਕ ਹੁੰਦੀ ਹੈ ਤੇ visible light ਦੀ ਜਿਹੜੀ ਵੇਵਲੈਂਥ ਆ ਉਹ 400 ਤੋਂ ਲੈ ਕੇ 700 ਨੈਨੋਮੀਟਰ ਤੱਕ ਹੁੰਦੀ ਹੈ। ਇਸ ਲਈ ਇਹ ਨੀਅਰ ਟੂ ਮਤਲਬ ਵਿਜ਼ੀਬਲ ਆ। ਜਿਹੜੀ ਫਾਰ ਇਨਫਰਾਰੈੱਡ ਵੇਵ ਆ ਉਹਦੀ ਵੇਵਲੈਂਥ ਜ਼ਿਆਦਾ ਹੁੰਦੀ ਆ, ਇਸ ਲਈ ਉਹ ਥਰਮਲ ਸਕੈਨਿੰਗ ਵਗੈਰਾ ਦੇ ਵਿੱਚ ਉਹਨੂੰ ਯੂਜ਼ ਕੀਤਾ ਜਾਂਦਾ, ਜੋ ਸਪੈਸ਼ਲ ਸੈਂਸਰ ਜਾਂ ਕੈਮਰੇ ਕਰਦੇ ਆ। ਚਾਈਨਾ ਦੇ ਵਿੱਚ ਤਿਆਰ ਹੋ ਰਿਹਾ ਇਹ ਲੈਂਜ ਅੱਖ ਦੇ ਵਿੱਚ ਲਾਉਣ ਨਾਲ ਜਿਹੜੀ infraredlight ਆ ਰਾਤ ਨੂੰ ਆ ਰਹੀ ਆ ਕਿਸੇ ਵੀ ਹੀਟਿੰਗ ਆਬਜੈਕਟ ਤੋਂ, ਹੀਟਿੰਗ ਆਬਜੈਕਟ ਦੇ ਕਾਰਨ ਥਰਮਲ ਜਿਹੜੀ ਰੇਡੀਏਸ਼ਨ ਆ ਉਹਦੇ ਤੋਂ ਆ ਰਹੀ ਆ, ਉਹਨੂੰ ਇਹ ਡਿਟੈਕਟ ਕਰਕੇ visible light ਦੇ ਵਿੱਚ ਕਨਵਰਟ ਕਰੂਗਾ ਤੇ ਉਹਦੇ ਨਾਲ ਸਾਨੂੰ ਜਿਹੜੀਆਂ ਚੀਜ਼ਾਂ ਨੇ ਰਾਤ ਨੂੰ ਉਹ ਦਿਸਣ ਲੱਗ ਜਾਣੀਆਂ। ਇਹ ਟਰਾਇਲ ਹੁਣ ਤੱਕ ਚੂਹੇ ਦੇ ਉੱਤੇ ਕਾਮਯਾਬ ਹੋ ਗਿਆ, ਪਰ ਇਹਨੂੰ ਮਨੁੱਖ ਦੇ ਉੱਤੇ ਵੀ ਟਰਾਇਲ ਕੀਤਾ ਜਾ ਰਿਹਾ। ਤਾਂ ਜੇ ਇਹ ਕਾਮਯਾਬ ਹੁੰਦਾ ਲੈਂਜ ਤਾਂ ਇਹਦੇ ਬਹੁਤ ਸਾਰੇ ਫਾਇਦੇ ਹੋ ਸਕਦੇ ਆ। ਨੰਬਰ 1 ਤਾਂ ਮਿਲਟਰੀ ਦੇ ਵਿੱਚ ਇਹਦਾ ਯੂਜ਼ ਹੋ ਸਕਦਾ। ਨੰਬਰ 2, ਕਿਉਂਕਿ ਇਹ ਜਿਹੜੀ ਲਾਈਟ ਆ ਉਹ ਧੂੰਏਂ ਦੇ ਵਿੱਚ ਦੀ ਜਾਂ ਕੁਝ ਤਰ੍ਹਾਂ ਦੇ ਆਬਸਟੈਕਲਸ, ਅੱਖਾਂ ਦੇ ਜਿਹੜੀਆਂ ਪਲਕਾਂ ਨੇ ਉਹਨਾਂ ਦੇ ਵਿੱਚ ਦੀ ਵੀ ਇਹ ਪੈਨਟਰੇਟ ਕਰ ਸਕਦੀ ਆ, ਮਤਲਬ ਅੱਖ ਮੀਚੇ ਤੋਂ ਵੀ ਬੰਦੇ ਨੂੰ ਦਿਸ ਸਕਦਾ। ਮੈਡੀਕਲ ਦੇ ਵਿੱਚ ਇਹਦਾ ਯੂਜ਼ ਹੋ ਸਕਦਾ, ਜਿਵੇਂ ਮੈਡੀਕਲ ਇਮੇਜਿੰਗ ਵਗੈਰਾ ਦੇ ਲਈ। ਕਿਤੇ ਇੰਡਸਟਰੀ ਦੇ ਵਿੱਚ ਇਹਦਾ ਯੂਜ਼ ਹੋ ਸਕਦਾ ਤੇ ਇਹਦੇ ਨਾਲ ਨਾਲ ਇਹਦਾ ਦੁਰਉਪਯੋਗ ਵੀ ਹੋ ਸਕਦਾ, ਉਹ ਤਾਂ ਹਰੇਕ ਚੀਜ਼ ਦਾ ਹੀ ਹੋ ਸਕਦਾ, ਤਾਂ ਇਹਦਾ ਵੀ ਜਿਹੜਾ ਦੁਰਉਪਯੋਗ ਆ ਹੋ ਸਕਦਾ। ਤਾਂ ਦੇਖਣਾ ਤਾਂ ਹੋਊਗਾ ਹੁਣ ਇਹ ਕਿੰਨਾ ਕਾਮਯਾਬ ਹੁੰਦਾ ਤੇ ਕੀ ਕੀ ਇਹਦੇ ਇਫੈਕਟ ਜਿਹੜੇ ਆ ਉਹ ਪੈਂਦੇ ਆ।